ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਚੌਥਾ। ਹਰ ਹਰ ਨਾਮ ਧਿਆਏ ਮਨ, ਹਰ ਦਰਗਾਹ ਪਾਵੈ ਮਾਨ।
ਪਾਵਨ ਸ਼ਬਦ ਧੰਨ ਗੁਰੂ ਰਾਮਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ। ਹਰ ਹਰ ਨਾਮ ਧਿਆਏ ਮਨ, ਮਨ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਪਰਮਾਤਮਾ ਦਾ ਨਾਮ ਜਪਣ ਦੇ ਕਈ ਮੁੱਖ ਤਰੀਕੇ ਹਨ, ਢੰਗ ਨੇ। ਬਾਣੀ ਪੜ੍ਹਨੀ, ਇਹ ਵੀ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਣਾ ਹੈ, ਕਿਉਂਕਿ ਗੁਰਬਾਣੀ ਦੇ ਅੰਦਰ ਵੀ ਉਸ ਪਰਮਾਤਮਾ ਦੇ ਨਾਮ ਆਉਂਦੇ ਨੇ। ਗੁਰਬਾਣੀ ਦੇ ਅੰਦਰ ਪਰਮਾਤਮਾ ਦਾ ਜਸ ਹੈ, ਨਾਮ ਦੀ ਵਡਿਆਈ ਹੈ। ਗੁਰਬਾਣੀ ਸਾਨੂੰ ਪ੍ਰੇਰ ਕੇ ਨਾਮ ਦੇ ਨਾਲ ਜੋੜਦੀ ਹੈ। ਮੁਖ ਦੇ ਨਾਲ ਵਾਹਿਗੁਰੂ ਵਾਹਿਗੁਰੂ ਆਖਣਾ, ਫਿਰ ਇਸ ਵਾਹਿਗੁਰੂ ਵਾਹਿਗੁਰੂ ਜਾਪ ਨੂੰ ਕੰਠ ਦੇ ਵਿੱਚ ਲੈ ਜਾਣਾ, ਇਸ ਵਾਹਿਗੁਰੂ ਵਾਹਿਗੁਰੂ ਜਾਪ ਨੂੰ ਕੰਠ ਤੋਂ ਥੱਲੇ ਹਿਰਦੇ ਦੇ ਵਿੱਚ ਲੈ ਜਾਣਾ, ਇਸ ਵਾਹਿਗੁਰੂ ਵਾਹਿਗੁਰੂ ਜਾਪ ਨੂੰ ਹਿਰਦੇ ਤੋਂ ਪਰਾ ਪਾਣੀ ਭਾਵ ਨਾਭੀ ਦੇ ਵਿੱਚ ਲੈ ਜਾਣਾ। ਮਨ ਜਿਹੜਾ ਇਹ ਵਿਚਾਰਾਂ ਦਾ ਸਮੂਹ ਹੈ, ਇਸ ਦੇ ਅੰਦਰ ਵਿਚਾਰਾਂ ਚੱਲਦੀਆਂ ਰਹਿੰਦੀਆਂ ਹਨ। ਇਹਨਾਂ ਵਿਚਾਰਾਂ ਨੂੰ ਬਦਲ ਕੇ ਇੱਥੇ ਪ੍ਰਭੂ ਪਰਮਾਤਮਾ ਦਾ ਨਾਮ ਚੱਲ ਪਵੇ, ਉਸ ਮਨੁੱਖ ਨੂੰ ਵਿਦੇਹ ਮੁਕਤ ਆਖਿਆ ਜਾਂਦਾ ਹੈ, ਜੀਵਨ ਮੁਕਤ ਹੋ ਗਿਆ ਹੈ। ਇਸ ਮੁਕਤੀ ਦੀ ਮੰਗ ਸੀ ਜਿਹੜੀ ਉਹ ਭਗਤ ਜੀ ਨੇ ਕੀਤੀ ਸੀ। ਪਰਮਾਤਮਾ ਨੇ ਕਿਹਾ, ਜਦੋਂ ਤੂੰ ਸਰੀਰ ਛੱਡੇਗਾ ਤੈਨੂੰ ਫਿਰ ਮੁਕਤੀ ਦੇ ਦਿਆਂਗੇ। ਤੇ ਭਗਤ ਨੇ ਆਖਿਆ ਸੀ, ਮੁਕਤ ਨਾ ਜਾਏਗਾ ਜਾਣਨੇ ਕੋਇਲਾ, ਕਿਸੇ ਨੂੰ ਕੀ ਪਤਾ ਲੱਗੇਗਾ ਕਿ ਮੈਂ ਮੁਕਤ ਹੋ ਗਿਆ। ਜੇ ਕਿਸੇ ਨੂੰ ਪਤਾ ਲੱਗੇਗਾ, ਉਸ ਦੇ ਅੰਦਰ ਸ਼ਰਧਾ ਆਏਗੀ, ਭਾਵਨਾ ਆਏਗੀ ਵੀ ਮੈਂ ਵੀ ਇਸ ਦੀ ਤਰ੍ਹਾਂ ਮੁਕਤ ਹੋਵਾਂ, ਕਿਉਂਕਿ ਪ੍ਰਾਣੀ ਦਾ ਸੁਭਾਅ ਹੈ ਰੀਸ ਕਰਨ ਦਾ।
ਉਹ ਵੀ ਪਰਮਾਤਮਾ ਦੇ ਨਾਮ ਦੇ ਨਾਲ ਜੁੜੇਗਾ, ਅੰਦਰ ਉਤਸ਼ਾਹ ਆਏਗਾ, ਰੀਸ ਬਣੇਗੀ ਨਾਮ ਜਪਣ ਦੀ, ਨਾਮ ਜਪੇਗਾ। ਇਸ ਕਰਕੇ ਮੈਨੂੰ ਜਿਉਂਦੇ ਜੀ ਮੁਕਤੀ ਚਾਹੀਦੀ ਹੈ। ਤੇ ਜਿਹੜਾ ਮਨ ਦੇ ਵਿੱਚ ਨਾਮ ਦਾ ਚੱਲ ਜਾਣਾ ਹੈ, ਇਹ ਵਿਦੇਹ ਮੁਕਤੀ ਭਾਵ ਜੀਵਤ ਮੁਕਤ ਆਖਿਆ ਇਸ ਨੂੰ। ਧੰਨ ਗੁਰੂ ਰਾਮਦਾਸ ਜੀ ਰਹਿਮਤ ਕਰਦੇ ਨੇ, ਹਰ ਹਰ ਨਾਮ ਧਿਆਏ ਹੇ ਮੇਰਿਆ ਮਨਾ, ਤੂੰ ਵੀ ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ, ਅਭਿਆਸ ਕਰ, ਨਾਮ ਦੇ ਨਾਲ ਜੁੜ, ਸਿਮਰਨ ਕਰ। ਹਰ ਦਰਗਹਿ ਪਾਵੇ ਮਾਨ, ਹਰੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਦੋਂ ਪੇਸ਼ ਹੋਵੇਗਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਤੈਨੂੰ ਫਿਰ ਸਤਿਕਾਰ ਮਿਲੇਗਾ ਜੀ। ਜੋ ਇੱਛੇ ਸੋ ਫਲ ਪਾਏ।
ਜੋ ਇੱਛੈ ਸੋਇ ਸੋ ਫਲ ਪਾਇਸੀ, ਗੁਰ ਸ਼ਬਦੀ ਲਗੈ ਧਿਆਨ।
ਮਨੁੱਖ ਦੀਆਂ ਅਨੇਕ ਪ੍ਰਕਾਰ ਦੀਆਂ ਇੱਛਾਵਾਂ ਨੇ, ਅਨੇਕ ਪ੍ਰਕਾਰ ਦੀਆਂ ਕਾਮਨਾਵਾਂ ਨੇ। ਧੰਨ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇੱਛਾ ਪੂਰਕ ਤੇ ਚਿੰਤਾਮਣੀ ਆਦਿਕ ਇਹਨਾਂ ਦੀ ਗੱਲ ਕੀਤੀ ਜਾਂਦੀ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਰਾ ਕੁਝ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਸੋ ਕਹਿਣ ਤੋਂ ਭਾਵ ਜੇ ਅਸੀਂ ਪਰਮਾਤਮਾ ਨੂੰ ਜੁੜ ਜਾਵਾਂਗੇ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜੁੜ ਜਾਵਾਂਗੇ, ਤੇ ਫਿਰ ਸਾਨੂੰ ਇਹਨਾਂ ਦੇ ਮਗਰ ਦੌੜਨ ਦੀ ਲੋੜ ਨਹੀਂ। ਨਾਮ ਜਪਦਿਆਂ ਨਾਲੇ ਤਾਂ ਮਨੁੱਖ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ। ਇਹ ਜਿਹੜਾ ਇੱਥੇ ਆਸ਼ਰਮ ਦਾ ਸੇਵਾਦਾਰ ਸੀ, ਉਹ ਬੜਾ ਵੱਡਾ ਜੋਤਿਸ਼ ਸੀ, ਜੋਤਿਸ਼ੀ ਸੀ। ਉਹਨੇ ਜਦੋਂ ਤਾਂ ਤੈਨੂੰ ਸੰਸਾਰਿਕ ਸੁੱਖ ਦੇ ਦਿੰਦੇ ਆ, ਇਹ ਪਿਛਾਂਹ ਹਟ ਗਿਆ, ਚੁੱਪ ਕਰ ਗਿਆ। ਗੁਰੂ ਅਮਰਦਾਸ ਜੀ ਅੰਤਰਜਾਮੀ ਸਨ, ਮੁਸਕਰਾਏ ਨੇ ਤੇ ਆਖਦੇ ਨੇ, ਬ੍ਰਾਹਮਣ ਜੀ, ਪੰਡਤ ਜੀ, ਵਿਦਵਾਨ ਜੀ, ਪਿਛਾਂਹ ਕਿਉਂ ਹਟ ਗਏ ਹੋ, ਮੰਗੋ ਕੁਝ। ਕਹਿੰਦਾ ਜੀ ਤੁਸੀਂ ਸੰਸਾਰਿਕ ਸੁੱਖ ਦੀ ਗੱਲ ਕੀਤੀ ਏ, ਇੱਕ ਚੀਜ਼ ਮਿਲੇਗੀ, ਜਾਂ ਸੰਸਾਰਿਕ ਸੁੱਖ ਮਿਲੇਗਾ ਜਾਂ ਨਿਰੰਕਾਰਿਕ ਸੁੱਖ ਮਿਲੇਗਾ। ਹੁਣ ਮੈਂ ਜੇ ਤੁਹਾਡੇ ਤੋਂ ਸੰਸਾਰਿਕ ਸੁੱਖ ਲੈ ਲਿਆ ਤੇ ਫਿਰ ਅੱਗੇ ਦਾ ਸੁੱਖ ਕਿੱਥੋਂ ਲਵਾਂਗਾ? ਜੇ ਅੱਗੇ ਦਾ ਸੁੱਖ ਲੈ ਲਿਆ ਤੇ ਇਹ ਰਹਿੰਦੀ ਹੋਈ ਜ਼ਿੰਦਗੀ ਨੂੰ ਫਿਰ ਨੇ ਦੋ ਪਦਾਰਥ ਜਿਹੜੇ ਨਿਰੰਕਾਰਿਕ ਸੁੱਖ ਦੇਣ ਵਾਲੇ ਨੇ, ਇਹਨਾਂ ਦੋਵਾਂ ਚਾਰਾਂ ਪਦਾਰਥਾਂ ਦੀ ਮੇਰੇ ਤੇ ਕਿਰਪਾ ਕਰੋ। ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਫਿਰ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੋ ਇੱਛੇ ਸੋ ਫਲ ਪਾਇਸੀ। ਇਸ ਤਰ੍ਹਾਂ ਸਾਡੀ ਵੀ ਜੇ ਇੱਛਾ ਹੈ ਨਾ ਵੀ ਅਸੀਂ ਸੰਸਾਰਿਕ ਸੁੱਖ, ਗੁਰ ਸ਼ਬਦੀ ਲੱਗੇ ਧਿਆਨ, ਫਿਰ ਗੁਰੂ ਦੇ ਸ਼ਬਦ ਦੇ ਨਾਲ ਸਾਡਾ ਧਿਆਨ ਲੱਗ ਜਾਣਾ ਚਾਹੀਦਾ ਹੈ।
ਹੁਣ ਗੁਰੂ ਦੇ ਸ਼ਬਦ ਦੇ ਨਾਲ ਧਿਆਨ ਕਿਵੇਂ ਲੱਗਦਾ ਹੈ? ਗੁਰਬਾਣੀ ਗੁਰੂ ਦਾ ਸ਼ਬਦ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਧਿਆਨ ਹੈ ਜਿਹੜਾ ਉਹ ਗੁਰਬਾਣੀ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਇਹ ਮੇਰੇ 'ਚ ਕਮੀ ਹੈ ਤੇ ਉਹ ਆਪਦਾ ਸੁਧਾਰ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹ ਆਪਣੇ ਆਪ ਨੂੰ ਸੁਧਾਰਨ ਦਾ ਯਤਨ ਕਰਦਾ ਹੈ। ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਸਾਡਾ ਧਿਆਨ ਹੈ ਜਿਹੜਾ ਉਦੋਂ ਵਾਹਿਗੁਰੂ ਦੇ ਜਾਪ ਦੇ ਵਿੱਚ ਹੋਣਾ ਚਾਹੀਦਾ। ਫਿਰ ਮਨ ਹੈ ਜਿਹੜਾ ਉਹ ਨਾਲ ਸਿਮਰਨ ਕਰੇਗਾ, ਕਦੇ ਪਾਸੇ ਨਹੀਂ ਜਾਏਗਾ। ਕਿਉਂਕਿ ਧਿਆਨ ਹੈ ਜਿਹੜਾ ਇਹ ਉਹ ਸਾਧਨ ਹੈ ਜਿਹਦੇ ਉੱਤੇ ਮਨ ਸਵਾਰ ਹੋ ਕੇ ਦੌੜਦਾ ਹੈ। ਜਿੱਥੇ ਧਿਆਨ ਜਾਏਗਾ ਮਨ ਨੇ ਉੱਥੇ ਜਾਣਾ ਹੈ। ਤੇ ਜਦੋਂ ਧਿਆਨ ਵਾਹਿਗੁਰੂ ਗੁਰੂ ਮੰਤਰ ਦੇ ਵਿੱਚ ਟਿਕ ਗਿਆ, ਵਾਹਿਗੁਰੂ ਵਾਹਿਗੁਰੂ ਕਰਦੇ ਨਾਲ ਧਿਆਨ ਟਿਕ ਗਿਆ, ਤੇ ਫਿਰ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ, ਮਨ ਵੀ ਜਿਹੜਾ ਉਹ ਟਿਕਿਆ ਰਹੇਗਾ। ਤਾਂ ਕਰਕੇ ਗੁਰੂ ਮਹਾਰਾਜ ਜੀ ਨੇ ਰਹਿਮਤ ਕੀਤੀ ਹੈ, ਗੁਰ ਸ਼ਬਦੀ ਲੱਗੇ ਧਿਆਨ। ਜੇ ਤਾਂ ਗੁਰੂ ਦੇ ਸ਼ਬਦ ਨੂੰ ਧਿਆਨ ਦੇ ਨਾਲ ਜਪੇਗਾ, ਧਿਆਨ ਗੁਰੂ ਦੇ ਸ਼ਬਦ ਦੇ ਵਿੱਚ ਲੱਗਿਆ ਰਹੇਗਾ, ਤੇ ਗੁਰਬਾਣੀ ਸ਼ਬਦ ਦੇ ਗੁਰਬਾਣੀ ਨੂੰ ਪੜ੍ਹੇਗਾ, ਫਿਰ ਵੀ ਤੈਨੂੰ ਸਮਝ ਆਏਗੀ, ਸਮਝ ਆਏਗੀ ਤੇ ਸੁਧਾਰ ਹੋਏਗਾ। ਗੁਰਬਾਣੀ ਵਾਹਿਗੁਰੂ ਗੁਰ ਮੰਤਰ ਇਹ ਵੀ ਸ਼ਬਦ ਹੈ, ਜੇ ਗੁਰੂ ਦੇ ਸ਼ਬਦ ਦੀ ਅਰਾਧਨਾ ਕਰਦਾ, ਜਾਪ ਕਰਦਾ ਹੈ, ਉਦੋਂ ਵੀ ਜੇ ਧਿਆਨ ਤੇਰਾ ਗੁਰੂ ਦੇ ਸ਼ਬਦ ਦੇ ਵਿੱਚ ਲੱਗਿਆ ਤੇ ਫਿਰ ਵੀ ਗੁਰੂ ਕਿਰਪਾ ਕਰੇਗਾ, ਮਨ ਟਿਕੇਗਾ, ਫਿਰ ਤੈਨੂੰ ਇਹ ਦਾਤਾਂ ਪ੍ਰਾਪਤ ਹੋਣਗੀਆਂ। ਕਿਹੜੀਆਂ? ਜੋ ਇੱਛੇ ਸੋ ਫਲ ਪਾਇਸੀ। ਫਿਰ ਜਿਸ ਤਰ੍ਹਾਂ ਦੀ ਤੇਰੀ ਇੱਛਾ ਹੋਵੇਗੀ ਨਾ, ਗੁਰੂ ਕਿਰਪਾ ਕਰੇਗਾ, ਤੈਨੂੰ ਉਹ ਸਾਰੇ ਫਲ ਪ੍ਰਾਪਤ ਹੋਣਗੇ ਜੀ। ਇਸ ਨੂੰ ਦੁੱਖ ਰੂਪ ਹੋ ਕੇ ਮਿਲਦਾ ਹੈ। ਤੇ ਉਹ ਦੁੱਖ ਰੂਪ ਹੋ ਕੇ ਕਿਵੇਂ ਮਿਲਦਾ? ਜਿਵੇਂ ਪੁਰਾਣੇ ਸਮਿਆਂ ਦੀਆਂ ਨਾ ਜਿਹੜੀਆਂ ਸਜ਼ਾਵਾਂ ਸੀ, ਬੜੀਆਂ ਔਖੀਆਂ ਸੀ। ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਸੀ ਕਿ ਉਹ ਅਸੂਲ ਸੀ, ਜਦੋਂ ਕਿਸੇ ਦੀ ਧੀ ਭੈਣ ਦੀ ਕੋਈ ਇੱਜ਼ਤ ਵਰਾਨ ਕਰਦਾ ਨਾ, ਉਹਨੂੰ ਕੜਾਹੇ ਦੇ ਥੱਲੇ ਦੇ ਦੇਣਾ ਜਿਉਂਦੇ ਨੂੰ, ਲੈ ਭਾਈ ਹੁਣ ਇਹਦੇ ਥੱਲੇ ਤੂੰ ਤੜਫ ਤੜਫ ਕੇ ਮਰੇਗਾ, ਇਹ ਘਿਨਾਉਣੀ ਮੌਤ। ਫਿਰ ਕੀ ਮਿਲਦਾ ਕੜਾਹੇ ਦੇ ਥੱਲਿਓਂ? ਕਈ ਸਾਲਾਂ ਬਾਅਦ ਉਸ ਦਾ ਇਕੱਲਾ ਪਿੰਜਰ ਹੀ ਮਿਲਦਾ ਸੀ, ਉਹਦਾ ਪਿੰਜਰ ਹੀ ਹੁੰਦਾ ਸੀ। ਇਸੇ ਤਰ੍ਹਾਂ ਸੂਲੀ ਦੀ ਸਜ਼ਾ ਅੱਜ ਕੱਲ੍ਹ ਬਿਲਕੁਲ ਬੰਦ ਹੈ। ਪੁਰਾਣੇ ਸਮਿਆਂ ਦੇ ਵਿੱਚ ਇੱਕ ਲੱਕੜ ਲੈ ਕੇ, ਸੁੱਕੀ ਲੱਕੜ ਹੁੰਦੀ ਜਿਹੜੀ ਬੰਦੇ ਦਾ ਭਾਰ ਸਹਾਰ ਸਕਦੀ, ਉਸ ਨੂੰ ਜ਼ਮੀਨ ਦੇ ਵਿੱਚ ਗੱਡਿਆ ਜਾਂਦਾ ਸੀ ਤਾਂ ਕਿ ਇਹ ਬੰਦੇ ਦੇ ਭਾਰ ਨੂੰ ਸਹਾਰ ਕੇ ਤੇ ਖੜ੍ਹੀ ਰਵੇ। ਇਸ ਦਾ ਉੱਪਰਲਾ ਸਿਰਾ ਜਿਹੜਾ ਸੀ ਉਹਨੂੰ ਪਿਲਸਣ ਦੀ ਤਰ੍ਹਾਂ ਤਿੱਖਾ ਕੀਤਾ ਜਾਂਦਾ ਸੀ, ਗੋਲ ਗੋਲ ਕਰਕੇ ਪੂਰਾ ਤਿੱਖਾ ਕਰਾ ਕੀਤਾ ਜਾਂਦਾ ਸੀ। ਪ੍ਰਾਣੀ ਇਹ ਜਿਹੜਾ ਅਪਰਾਧੀ ਗੁਨਾਹਗਾਰ ਸੀ ਉਸ ਨੂੰ ਚੁੱਕ ਕੇ ਇਹਦੇ ਉੱਤੇ ਬਿਠਾ ਦਿੱਤਾ ਜਾਂਦਾ ਸੀ। ਹੁਣ ਇਹ ਜਦੋਂ ਹਿੱਲਦਾ ਤੜਫਦਾ ਤੇ ਇਹ ਹਿੱਲਣ ਦੇ ਨਾਲ ਲੱਕੜ ਜਿਹੜੀ ਇਹਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰਦੀ ਤੇ ਉੱਤੋਂ ਸਿਰ ਚੋਂ ਨਿਕਲ ਜਾਂਦੀ। ਇਸ ਤਰ੍ਹਾਂ ਕਿੱਲ ਗੱਡੇ ਜਾਂਦੇ ਤੇ ਉਹ ਕਿੱਲ ਐਵੇਂ ਨਹੀਂ ਸਨ ਹੁੰਦੇ।
ਉਹਨਾਂ ਕਿੱਲਾਂ ਨੂੰ ਜ਼ਹਿਰ ਦੀ ਪਾਣ ਲਾਈ ਹੁੰਦੀ ਸੀ, ਜ਼ਹਿਰੀਲੇ ਕਿੱਲ ਹੁੰਦੇ ਸਨ, ਤਾਂ ਕਿ ਇਸ ਜ਼ਖਮ ਨੂੰ ਠੀਕ ਨਾ ਕੀਤਾ ਜਾ ਸਕੇ। ਇਹ ਹੌਲੀ ਹੌਲੀ ਅੱਗੇ ਜਾ ਸਾਨੂੰ ਇਸ ਤਰ੍ਹਾਂ ਮਿਲਣੀ ਹੈ ਕਿ ਜਿਵੇਂ ਜ਼ਹਿਰ ਲੱਗੇ ਕਿੱਲ ਪ੍ਰਾਣੀ ਨੂੰ ਲੱਗਦੇ ਨੇ, ਉਸ ਤਰ੍ਹਾਂ ਸਾਡਾ ਸਰੀਰ ਹੈ ਜਿਹੜਾ ਦੁਖੀ ਹੋਏਗਾ, ਬੜਾ ਤੜਫਾਂਗੇ, ਬੜੀ ਆਤਮਾ ਨੂੰ ਝੰਜੋੜ ਕੇ ਰੱਖ ਦੇਵੇਗਾ, ਉਹ ਵੀ ਕੱਟੇ ਜਾਣਗੇ। ਕਾਹਦੇ ਨਾਲ? ਵਾਹਿਗੁਰੂ ਦਾ ਜਾਪ ਕਰਨ ਨਾਲ। ਹਉਮੈ ਚੁੱਕੇ ਗੁਮਾਨ, ਹਉਮੈ ਅੰਦਰ ਜਿਹੜੀ ਹਉਮੈ ਹੈ, ਜਿਹੜਾ ਹੰਕਾਰ ਹੈ, ਗੁਮਾਨ ਦਾ ਅਰਥ ਹੰਕਾਰ ਹੁੰਦਾ ਹੈ। ਇਹ ਦੋਵੇਂ ਸ਼ਬਦ ਜਦੋਂ ਇਕੱਠੇ ਆ ਜਾਣ, ਫਿਰ ਗੁਰਬਾਣੀ ਦਾ ਅਸੂਲ ਹੈ, ਹਰ ਇੱਕ ਧਾਰਮਿਕ ਗ੍ਰੰਥ ਦਾ ਅਸੂਲ ਹੈ, ਕਿਸੇ ਦੀ ਵੀ ਆਪਾਂ ਵਿਚਾਰ ਕਰਦੇ ਹਾਂ, ਭਾਵੇਂ ਉਹ ਮੁਸਲਮਾਨਾਂ ਦਾ ਕੁਰਾਨ ਕਤੇਬ ਹੈ, ਭਾਵੇਂ ਹਿੰਦੂ ਧਰਮ ਦਾ ਜੁਜਰ ਅਥਰਬਨ ਰਿਗ ਜਾਂ ਕੋਈ ਸਿਮਰਤੀ ਹੈ ਜਾਂ ਕੋਈ ਸ਼ਾਸਤਰ ਹੈ, ਜਦੋਂ ਵੀ ਉਸ ਦੇ ਅਰਥ ਕਰਦੇ ਹਾਂ ਤੇ ਫਿਰ ਉਹਨਾਂ ਅਰਥਾਂ ਦੇ ਵਿੱਚ ਭੇਦ ਕੀਤਾ ਜਾਂਦਾ ਹੈ। ਹਉਮੈ ਹੰਗਤਾ, ਹੰਕਾਰ, ਮਾਨ, ਕਿਸੇ ਚੀਜ਼ ਦੇ ਹੋਣ ਦਾ ਹੰਕਾਰ ਤੇ ਹਉਮੈ, ਹੋ ਦੀ ਪ੍ਰਾਪਤੀ, ਹੋਰ ਹੋਰ ਮਹਿਕੀ ਪਦਾਰਥਾਂ ਦੀ ਤਮੰਨਾ, ਇੱਛਾ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਅਸੀਂ ਜਦੋਂ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਹਾਂ, ਧਿਆਨ ਦੇ ਨਾਲ, ਕਿਲਵਿਖ ਵੀ ਸਾਡੇ ਪਾਪ ਨੇ ਜਿਹੜੇ ਉਹ ਸਾਰੇ ਕੱਟੇ ਜਾਂਦੇ ਨੇ, ਨਾਸ ਹੋ ਜਾਂਦੇ ਨੇ, ਤੇ ਸਾਡੇ ਅੰਦਰ ਦੀ ਜਿਹੜੀ ਬਿਰਤੀ ਹੈ ਉਹ ਵੀ ਹਉਮੈ ਤੋਂ ਰਹਿਤ ਹੋ ਜਾਂਦੀ ਹੈ, ਹੋਰ ਹੋਰ ਦੀ ਭਾਵਨਾ ਖਤਮ ਹੋ ਕੇ ਚੁੱਕੇ ਗੁਮਾਨ ਤੇ ਮਨੁੱਖ ਦੇ ਅੰਦਰ ਹੰਕਾਰ ਵੀ ਨਹੀਂ ਪੈਦਾ ਹੁੰਦਾ ਹੈ ਜੀ।
ਗੁਰਮੁਖ ਕਮਲ ਵਿਗਸਿਆ, ਸਭ ਆਤਮ ਬ੍ਰਹਮ ਪਛਾਨ।
ਗੁਰਮੁਖ, ਜਿਹੜੇ ਗੁਰਮੁਖ ਹੋ ਜਾਂਦੇ ਨੇ, ਕਮਲ ਵਿਗਸਿਆ, ਉਹਨਾਂ ਦਾ ਹਿਰਦਾ ਕਮਲ ਹੈ ਜਿਹੜਾ ਉਹ ਖੜਾਉ ਦੇ ਵਿੱਚ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਧੰਨ ਗੁਰੂ ਨਾਨਕ ਦੇਵ ਜੀ ਨੇ ਵਡਿਆਈ ਕੀਤੀ ਹੈ, ਜਿਹੜਾ ਭਗਤੀ ਕਰਦਾ ਨਾ, ਬੰਦਗੀ ਕਰਦਾ, ਉਹ ਸਦਾ ਖੁਸ਼ ਰਹਿੰਦਾ, ਉਹਦੇ ਮਨ ਦੇ ਵਿੱਚ ਉਦਾਸੀ ਨਹੀਂ ਹੁੰਦੀ, ਉਹਦੇ 'ਚ ਉਦਾਸੀ ਨਹੀਂ ਸੀ ਆਈ। ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਸੀ, ਉਦਾਸੀ ਨਹੀਂ ਸੀ ਆਈ। ਭਾਈ ਮਤੀ ਦਾਸ ਨੂੰ ਆਰੇ ਦੇ ਥੱਲੇ ਖੜਾ ਕਰ ਦਿੱਤਾ ਸੀ, ਚੀਰਿਆ ਗਿਆ ਸੀ, ਉਦਾਸੀ ਨਹੀਂ ਸੀ ਆਈ। ਬਾਣੀ ਦੇ ਨਾਲ ਜੁੜੇ ਰਹੇ ਸਨ ਤੇ ਬਾਣੀ ਦੀ ਕਿਰਪਾ ਰਹਿਮਤ ਹੈ ਜਿਹੜੀ ਉਸਨੇ ਮਨ ਦੇ ਵਿੱਚ ਖੇੜਾ ਬਣਾ ਕੇ ਰੱਖਿਆ ਸੀ, ਮਨ ਸਦਾ ਖੁਸ਼ ਰਹਿੰਦਾ ਸੀ, ਬਾਗੋ ਬਾਗ ਪ੍ਰਸੰਨ ਰਹਿੰਦਾ ਸੀ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰ ਕੇ ਵਸੇ ਹੋਏ ਉਸ ਪ੍ਰਭੂ ਪਰਮਾਤਮਾ ਨੂੰ ਪਛਾਣਿਆ ਹੋਇਆ ਹੈ ਜੀ।
ਹਰ ਹਰ ਕਿਰਪਾ ਧਾਰ ਪ੍ਰਭ, ਜਨ ਨਾਨਕ।
ਉਸ ਦੀ ਭਾਵਨਾ ਜਿਹੜੀ ਉਹ ਅਰਦਾਸ ਵਾਲੀ ਬਣੇਗੀ, ਅਰਦਾਸ ਵਾਲੀ ਭਾਵਨਾ ਹੋਏਗੀ ਉਸ ਦੀ।
ਹਰ ਹਰ ਕਿਰਪਾ ਧਾਰ ਪ੍ਰਭ, ਹੇ ਵਾਹਿਗੁਰੂ ਸਾਡੇ ਤੇ ਕਿਰਪਾ ਰੱਖ, ਸਾਡੇ ਤੇ ਮਿਹਰ ਰੱਖ, ਅਸੀਂ ਤੇਰਾ ਨਾਮ ਹੀ ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ। ਜਨ ਨਾਨਕ ਜਪ ਹਰ ਨਾਮ, ਜਨ ਦਾਸ ਨਾਨਕ, ਗੁਰੂ ਮਹਾਰਾਜ ਜੀ ਦੀ ਮੋਹਰ ਲੱਗੀ ਹੋਈ ਹੈ ਪਾਵਨ ਸ਼ਬਦ ਤੇ। ਜਪ ਜਪਣਾ ਕਰ ਹਰ ਨਾਮ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਹੇ ਸੱਚੇ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਸਾਡੇ ਕਰਦੇ ਨੇ ਵਾਹਿਗੁਰੂ ਵਾਹਿਗੁਰੂ ਸ਼ਬਦ ਜਿਹੜਾ ਵਾਹਿਗੁਰੂ ਨਾਮ ਹੈ ਜਿਹੜਾ ਉਸ ਪਰਮਾਤਮਾ ਦਾ ਪਵਿੱਤ ਹੈ, ਇਹ ਪਵਿੱਤਰ ਹੈ, ਭਾਵ ਇਸ ਨੂੰ ਮੈਲ ਨਹੀਂ ਲੱਗਦੀ। ਇਸ ਕਰਕੇ ਆਪ ਸੰਗਤਾਂ ਦੇ ਨਾਲ ਬਹੁਤ ਵਾਰ ਵਿਚਾਰ, ਜੇ ਇਸ ਨੂੰ ਉੱਠਦੇ ਨੂੰ ਆਪਾਂ ਦਬੋਚ ਲਵਾਂਗੇ ਨਾ, ਤੇ ਸਾਰਾ ਦਿਨ ਇਹ ਆਪਣੇ ਵੱਸ ਦੇ ਵਿੱਚ, ਆਪਣੇ ਹੱਥ ਦੇ ਵਿੱਚ ਰਹੇਗਾ। ਵੈਸੇ ਤੇ ਗੁਰਬਾਣੀ ਦਾ ਫਰਮਾਨ ਹੈ, ਗੁਰੂ ਮਹਾਰਾਜ ਜੀ ਦਰਜ ਕਰਦੇ ਨੇ, ਮਨ ਵਸ ਆਵੇ ਨਾਨਕ ਜੇ ਪੂਰਨ ਕਿਰਪਾ ਹੋਏ। ਮਨ ਉਹਦੇ ਵੱਸ ਦੇ ਵਿੱਚ ਆਉਂਦਾ ਜਿਹਦੇ ਤੇ ਸੱਚੇ ਸਤਿਗੁਰੂ ਦੀ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਪੂਰੀ ਕਿਰਪਾ ਹੁੰਦੀ ਹੈ, ਦੂਜੇ ਦੇ ਮਨ ਵੱਸ ਵਿੱਚ ਨਹੀਂ ਆਉਂਦਾ। ਭਾਵੇਂ ਬਾਣੀ ਪੜ੍ਹੀ ਜਾਵੇ, ਭਾਵੇਂ ਸਿਮਰਨ ਕਰੀ ਜਾਵੇ, ਭਾਵੇਂ ਸੇਵਾ ਕਰੀ ਜਾਵੇ, ਮਨ ਨਹੀਂ ਵੱਸ ਵਿੱਚ ਆਏਗਾ। ਮਨ ਕਿਵੇਂ ਵੱਸ ਆਏਗਾ? ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ, ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਕਿਰਪਾ ਦੇ ਲਈ ਕਿਰਪਾ ਦਾ ਪਾਤਰ ਬਣਨਾ ਪੈਂਦਾ ਹੈ। ਕਿਰਪਾ ਲੈਣ ਦੇ ਲਈ ਆਸ ਜਦੋਂ ਅਸੀਂ ਸਾਹ ਲੈਂਦੇ ਹਾਂ, ਗਰਾਸ ਜਦੋਂ ਕੁਝ ਖਾਂਦੇ ਹਾਂ, ਇਹ ਕਿਉਂ ਆਖਿਆ ਗਿਆ, ਇਹ ਵੀ ਮੈਂ ਥੋੜ੍ਹਾ ਖੁਲਾਸਾ ਕਰਦਾ। ਸਾਡੇ ਗਲ ਦੇ ਵਿੱਚ ਇੱਕ ਨਿੱਕਾ ਜਿਹਾ ਮਾਸ ਦਾ ਟੁਕੜਾ ਹੈ। ਸਾਡੇ ਗਲ ਦੇ ਵਿੱਚ ਇੱਕ ਨਿੱਕਾ ਜਿਹਾ ਮਾਸ ਦਾ ਟੁਕੜਾ ਹੈ, ਜਿਵੇਂ ਜੀਭ ਹੈ ਨਾ, ਇਸ ਦਾ ਨਾਮ ਜਪਣਾ ਹੈ। ਤੇ ਜਦੋਂ ਗਰਾਸ ਨਲੀ ਬੰਦ ਏ, ਜਦੋਂ ਤੇਰੀ ਸਵਾਸ ਨਲੀ ਬੰਦ ਏ, ਤੂੰ ਬੁਰਕੀ ਅੰਦਰ ਜਾਂਦੀ ਹੈ, ਤੇ ਉਦੋਂ ਵੀ ਹੁਣ ਕਿੰਨਾ ਕੁ ਟਾਈਮ ਲੱਗਦਾ ਬੁਰਕੀ ਅੰਦਰ ਲੰਘਦਿਆਂ? ਮੇਰੇ ਖਿਆਲ ਸਕਿੰਟ ਹੀ ਇੱਕ ਦੋ ਲੱਗਦੇ ਹੋਣਗੇ, ਇੰਨੇ ਨੂੰ ਬੁਰਕੀ ਅੰਦਰ ਚਲੀ ਜਾਂਦੀ ਹੈ। ਉਹਨਾਂ ਸਮਾਂ ਵੀ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਵਾਹਿਗੁਰੂ ਵਾਹਿਗੁਰੂ ਨਾਮ ਸਾਨੂੰ ਜਪਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਨਾਮ ਬੜਾ ਪਵਿੱਤਰ ਹੈ, ਇਹਦੇ ਨਾਲ ਸਾਰੇ ਦੁੱਖ ਚਲੇ ਜਾਂਦੇ ਨੇ। ਹੁਣ ਗੁਰੂ ਜੀ ਨੇ ਤੇ ਜਪਣ ਨੂੰ ਆਖ ਦਿੱਤਾ ਹੈ ਨਾ, ਤੇ ਗੁਰੂ ਮਹਾਰਾਜ ਜੀ ਨੇ ਇੱਥੇ ਦਾਅਵਾ ਨਹੀਂ ਜੇ ਕੀਤਾ। ਸਾਡਾ ਗੁਰੂ ਦਾਅਵਾ ਨਹੀਂ ਕਰਦਾ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਦਰਜ ਕੀਤਾ, ਦਾਅਵੇ ਦਾਜਨ ਹੋਤ ਹੈ। ਜੇ ਤੂੰ ਦਾਅਵਾ ਕਰੇਗਾ ਨਾ, ਫਿਰ ਤੂੰ ਗੁਰਮੁਖ ਨਹੀਂ, ਫਿਰ ਤੂੰ ਹੰਕਾਰੀ ਹੈ। ਹੁਣ ਗੁਰੂ ਮਹਾਰਾਜ ਜੀ ਨੇ ਦਾਅਵਾ ਨਹੀਂ ਕੀਤਾ, ਹਰ ਹਰ ਨਾਮ ਪਵਿੱਤ ਹੈ, ਨਾਮ ਜਪਤ ਦੁੱਖ ਜਾਏ। ਗੁਰੂ ਮਹਾਰਾਜ ਜੀ ਕਹਿੰਦੇ ਨੇ ਨਾਮ ਤੇ ਪਵਿੱਤਰ ਏ, ਤੇ ਨਾਮ ਜਪਦਿਆਂ ਸਾਰੇ ਦੁੱਖ ਚਲੇ ਜਾਣਗੇ। ਹੁਣ ਜੇ ਕੋਈ ਨਾਮ ਜਪਣ ਲੱਗ ਜੇ ਤੇ ਕੱਲ੍ਹ ਨੂੰ ਪਰਸੋਂ ਨੂੰ ਮੇਰੇ ਗੁਰੂ ਨੂੰ ਆਣ ਕੇ ਆਖੇ, ਤੂੰ ਆਖਿਆ ਸੀ ਨਾਮ ਜਪ ਤੇਰੇ ਦੁੱਖ ਚਲੇ ਜਾਣਗੇ, ਮੇਰੇ ਤੇ ਗਏ ਨਹੀਂ। ਤੇ ਫਿਰ ਗੁਰੂ ਮਹਾਰਾਜ ਜੀ ਨੇ ਅਗਲੀ ਤੁਕ ਦੇ ਵਿੱਚ ਆਖਿਆ, ਜਿਨ ਕੋ ਪੂਰਬ ਲਿਖਿਆ, ਭਾਈ ਤੇਰੇ ਪੂਰਬਲੇ ਲਿਖੇ ਹੋਏ ਕਰਮ ਨੇ, ਤੇਰੇ ਪੂਰਬਲੇ ਲਿਖੇ ਹੋਏ ਕਰਮ ਨੇ, ਉਹਨਾਂ ਨੂੰ ਕੌਣ ਭੋਗੇਗਾ? ਉਹ ਵੀ ਤੇ ਤੂੰ ਭੋਗਣੇ ਨੇ ਨਾ।
ਜਿਨ ਕੋ ਪੂਰਬ ਲਿਖਿਆ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਨੇ ਪੂਰਬਲੇ ਕਰਮਾਂ ਦੇ ਵਿੱਚ ਲਿਖਿਆ, ਤੇ ਇਹ ਵੀ ਲਿਖਵਾਉਣਾ ਪੈਂਦਾ ਹੈ। ਜੋ ਆਪਾਂ ਹੁਣ ਕਰ ਰਹੇ ਹਾਂ ਨਾ, ਇਹ ਲਿਖਿਆ ਜਾ ਰਿਹਾ ਹੈ, ਤੇ ਜੋ ਪਿੱਛੇ ਕੀਤਾ ਉਹ ਲਿਖਿਆ ਹੋਇਆ ਹੈ। ਜਿਨ ਕੋ ਪੂਰਬ ਲਿਖਿਆ ਤਿਨ ਮਨ ਵਸਿਆ ਆਏ, ਤੇਰੇ ਮਨ ਦੇ ਵਿੱਚ ਨਹੀਂ ਉਹ ਵਸਿਆ। ਕਿਉਂ ਨਹੀਂ ਵਸਿਆ? ਕਿਉਂਕਿ ਤੂੰ ਪਿਛਲੇ ਕਰਮ ਨਹੀਂ ਚੰਗੇ ਕੀਤੇ। ਸਾਡਾ ਅੱਜ ਜਿਹੜਾ ਇਹ ਕੱਲ੍ਹ ਹੈ, ਤੇ ਜਿਹੜਾ ਕੱਲ੍ਹ ਹੋਏਗਾ ਨਾ ਉਹ ਪਰਸੋਂ ਬਣੇਗਾ। ਜਿਹੜਾ ਕੱਲ੍ਹ ਬੀਤ ਗਿਆ ਉਹ ਅੱਜ ਹੈ। ਅਸੀਂ ਕੱਲ੍ਹ ਚੰਗੇ ਕੰਮ ਕੀਤੇ ਨੇ, ਨੇਕੀਆਂ ਕੀਤੀਆਂ ਨੇ, ਭਜਨ ਬੰਦਗੀ ਕੀਤੀ ਹੈ, ਸੇਵਾ ਸਿਮਰਨ ਕੀਤੀ ਹੈ, ਤੇ ਅੱਜ ਅਸੀਂ ਸੁਖੀ ਹਾਂ, ਸੁਖੀ ਰਵਾਂਗੇ। ਜੇ ਕੱਲ੍ਹ ਅਸੀਂ ਬੁਰਾ ਕੀਤਾ ਹੈ, ਮਾੜਾ ਕੀਤਾ, ਤੇ ਅੱਜ ਅਸੀਂ ਜ਼ਰੂਰ ਦੁਖੀ ਹੋਵਾਂਗੇ। ਜਿਨ ਕੋ ਪੂਰਬ ਲਿਖਿਆ ਤਿਨ ਮਨ ਵਸਿਆ ਆਏ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪ, ਉਹ ਬੜਾ ਪਵਿੱਤਰ ਹੀ ਤੇਰੇ ਸਾਰੇ ਦੁੱਖ ਦੂਰ ਕਰ ਦੇਵੇਗਾ। ਪਰ ਇਸ ਗੱਲ ਦਾ ਨਾਲ ਧਿਆਨ ਰੱਖੀ, ਜਿਨ ਕੋ ਪੂਰਬ ਲਿਖਿਆ, ਜਿਨ੍ਹਾਂ ਨੂੰ ਪੂਰਬ ਦੇ ਵਿੱਚ ਲਿਖਿਆ ਹੋਇਆ, ਪਹਿਲੂ ਪਰਮਾਤਮਾ ਨੇ ਲਿਖ ਕੇ ਭੇਜਿਆ ਪਿਛਲੇ ਜਨਮਾਂ ਦੇ ਕਰਮਾਂ ਅਨੁਸਾਰ, ਤਿਨ ਮਨ ਵਸਿਆ ਆਏ, ਨਾਮ ਹੈ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਆਣ ਕੇ ਵਸਦਾ ਹੈ ਜੀ।
ਸਤਿਗੁਰ ਕੈ ਭਾਣੈ ਜੋ ਚੱਲੈ, ਤਿਨ ਦਾਲਦ ਦੁਖ ਲਹਿ ਜਾਏ।
ਭਾਣੇ ਦਾ ਅਰਥ ਗੁਰਬਾਣੀ ਦੇ ਅੰਦਰ ਹੁਕਮ ਹੈ। ਸਤਿਗੁਰ ਕੈ ਭਾਣੇ ਜੋ ਚੱਲੇ, ਭਾਣੇ ਦਾ ਅਰਥ ਹੁਕਮ ਹੈ। ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ, ਜਿਵੇਂ ਗੁਰੂ ਦਾ ਹੁਕਮ ਹੋਵੇ ਉਵੇਂ ਹੀ ਚੱਲਣਾ ਹੈ। ਤਿੰਨ ਦਾਲਦ, ਦਾਲਦ ਕਹਿੰਦੇ ਨੇ ਦਲਿੱਦਰ ਨੂੰ, ਦਲਿੱਦਰ ਦਾ ਹੈ ਗਰੀਬੀ ਦਾ। ਗਰੀਬੀ ਇੱਕ ਬਹੁਤ ਵੱਡਾ ਦੁੱਖ ਹੈ। ਗਰੀਬੀ ਹੈ ਜਿਹੜੀ, ਇਹ ਇੱਕ ਬੜੀ ਵੱਡੀ ਅਭਿਸ਼ਾਪ ਹੈ, ਇੱਕ ਕੋਹੜ ਹੈ। ਇੱਕ ਗੁਰੂ ਸਵਾਰੇ ਨੇ ਬੜਾ ਸੁੰਦਰ ਦੋਹਰਾ ਲਿਖਿਆ ਹੈ, ਕਹਿੰਦਾ ਹੈ, ਦੇਣੇ ਵਾਲੇ ਗਰੀਬੀ ਕਿਸੇ ਕੋ ਨਾ ਦੇ। ਹੇ ਪਰਮਾਤਮਾ ਜੀ, ਤੂੰ ਦੇਣਾ ਹੀ ਹੈ ਤੇ ਫਿਰ ਕਿਸੇ ਨੂੰ ਕਿਸੇ ਨੂੰ ਨਾ ਗਰੀਬੀ ਨਾ ਦੇਈ। ਫਿਰ ਸੋਚਦਾ ਚਲੋ ਇਹਨੇ ਕਰਮ ਹੀ ਇਸ ਤਰ੍ਹਾਂ ਦੇ ਕੀਤੇ ਹੋਣਗੇ, ਇਹਨੂੰ ਗਰੀਬੀ ਮਿਲ ਗਈ। ਤੇ ਫਿਰ ਅੱਗੇ ਬੇਨਤੀ ਕਰਦਾ ਹੈ, ਮੌਤ ਦੇ ਦੇ ਮਗਰ ਬਦਨਸੀਬੀ ਨਾ ਦੇ। ਮੌਤ ਦੇ ਦੀ ਪਰ ਇਸ ਦੇ ਮਾੜੇ ਕਰਮ ਨਾ ਦਵੀਂ, ਇਸ ਨੂੰ ਬਦਨਸੀਬੀ ਨਾ ਦਵੀਂ, ਇਸ ਦੇ ਜਿਹੜੇ ਨਸੀਬ ਨੇ ਨਾ ਉਹ ਮਾੜੇ ਨਾ ਹੋਣ। ਨਸੀਬ ਮਾੜੇ ਕਿਵੇਂ ਹੁੰਦੇ ਨੇ? ਸੁਲਤਾਨਾ ਘਾਉ ਕਰਾਏ ਦਾ ਦਰ ਮੰਗਣ ਭਿੱਖ ਨਾ ਪਾਏ ਦਾ। ਜਿਵੇਂ ਕੋਈ ਬਾਦਸ਼ਾਹ ਹੈ ਤੇ ਉਹਦੀ ਪਦਵੀ ਉਸ ਤੋਂ ਖੁੱਸ ਗਈ ਹੈ। ਜਦੋਂ ਉਸ ਦੀ ਪਦਵੀ ਖੁੱਸ ਗਈ ਹੈ ਤੇ ਹੁਣ ਬਿਨਾਂ ਪਦਵੀ ਤੋਂ ਜਿਹੜਾ ਗੁਜ਼ਾਰਾ ਹੈ ਉਹ ਬੜਾ ਮੁਸ਼ਕਲ ਹੈ। ਦਰ ਮੰਗਣ ਭਿੱਖ ਨਾ ਪਾਏ ਦਾ, ਫਿਰ ਉਹ ਦਰ ਦਰ ਦਾ ਮੰਗਤਾ ਬਣ ਗਿਆ ਹੈ। ਚਲੋ ਇਸ ਜਨਮ 'ਚ ਨਹੀਂ ਤੇ ਅਗਲੇ ਜਨਮ 'ਚ ਸਹੀ।
ਜਦੋਂ ਦਰ ਦਰ ਦਾ ਮੰਗਤਾ ਬਣ ਗਿਆ ਤੇ ਆਪਾਂ ਵੇਖਦੇ ਹਾਂ ਕਈ ਮੰਗਤੇ ਨੇ ਜਿਹੜੇ ਸਾਰਾ ਦਿਨ ਮੰਗਦੇ ਰਹਿੰਦੇ ਨੇ ਤੇ ਹੱਥ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ। ਇਹ ਮੰਗਿਆ ਵੀ, ਮੰਗਤਾ ਬਣਿਆ ਵੀ ਉਸ ਨੂੰ ਮਿਲਦਾ ਹੈ ਜਿਸ ਦੇ ਨਸੀਬ ਦੇ ਵਿੱਚ ਹੋਵੇ। ਬਿਨਾਂ ਨਸੀਬ ਤੋਂ ਮੰਗਤਾ ਬਣ ਕੇ ਮੰਗਿਆ ਵੀ ਨਹੀਂ ਜੇ ਮਿਲਦਾ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਤਿਗੁਰ ਕੇ ਭਾਣੇ ਜੋ ਚੱਲੇ, ਜਿਹੜਾ ਗੁਰੂ ਸਵਾਰਾ ਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ, ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ, ਤਿਨ ਦਾਲਦ, ਉਹਨਾਂ ਦਾ ਦਾਲਦ ਦਲਿੱਦਰ ਗਰੀਬੀ ਹੈ ਜਿਹੜੀ, ਦੁੱਖ, ਇਹ ਦੁੱਖ ਹੈ ਲਹਿ ਜਾਏ। ਗੁਰੂ ਕਿਰਪਾ ਕਰਦਾ ਉਹਨਾਂ ਦਾ ਗਰੀਬੀ ਵਾਲਾ ਦੁੱਖ ਦੂਰ ਹੋ ਜਾਂਦਾ ਹੈ ਜੀ।
ਆਪਣੇ ਭਾਣੈ ਕਿਨੈ ਨ ਪਾਇਓ, ਜਨ ਵੇਖੋ ਮਨ ਪਤਿਆਏ।
ਆਪਣੇ ਭਾਣੇ ਆਪਣਾ ਹੁਕਮ ਚਲਾ ਕੇ ਤੇ ਕਿਸੇ ਨੂੰ ਮਿਲਦਾ ਹੀ ਨਹੀਂ। ਆਪਣੇ ਭਾਣੇ ਕਿੰਨੇ ਨਾ ਪਾਇਓ, ਉਹ ਪ੍ਰਭੂ ਪਰਮਾਤਮਾ ਨੂੰ ਕਿਸੇ ਨੇ ਪਾਇਆ ਹੀ ਨਹੀਂ, ਗੁਰੂ ਨੂੰ ਵੀ ਨਹੀਂ ਪਾਇਆ। ਆਪਣੇ ਭਾਣੇ ਕਿੰਨੇ ਨਾ ਪਾਇਓ, ਜਿਹੜਾ ਆਪਣੀ ਮਰਜ਼ੀ 'ਚ ਚੱਲਦਾ ਹੈ, ਆਪਣੇ ਭਾਣੇ ਆਪਣੇ ਹੁਕਮ ਦੇ ਨਾਲ ਚੱਲਦਾ ਹੈ, ਉਹਨੂੰ ਰੱਬ ਨਹੀਂ ਮਿਲੇਗਾ, ਉਹਨੂੰ ਗੁਰੂ ਵੀ ਪ੍ਰਾਪਤ ਨਹੀਂ ਹੋਏਗਾ। ਜਨ ਵੇਖੋ ਮਨ ਪਤਿਆਏ, ਪਤਿਆਏ ਦਾ ਅਰਥ ਹੁੰਦਾ ਯਕੀਨ ਕਰਕੇ, ਆਪਣੇ ਮਨ ਦੇ ਵਿੱਚ ਇਸ ਗੱਲ ਦਾ ਯਕੀਨ ਕਰਕੇ ਅਸੀਂ ਵੇਖਣਾ ਕਰੀਏ ਜੀ।
ਜਨ ਨਾਨਕ ਦਾਸਨ ਦਾਸ ਹੈ, ਜੋ ਸਤਿਗੁਰ ਲਾਗੇ ਪਾਏ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅਸੀਂ ਉਹਨਾਂ ਦਾਸਾਂ ਦੇ ਦਾਸ ਹਾਂ ਜੋ ਗੁਰੂ ਮਹਾਰਾਜ ਜੀ ਦੇ ਦਾਸ ਨੇ, ਅਸੀਂ ਉਹਨਾਂ ਦੇ ਵੀ ਅੱਗੇ ਦਾਸ ਹਾਂ। ਜਨ ਨਾਨਕ ਦਾਸਨ ਦਾਸ ਹੈ, ਅਸੀਂ ਦਾਸਾਂ ਦੇ ਦਾਸ ਹਾਂ ਜੋ ਸਤਿਗੁਰੂ ਲਾਗੇ ਪਾਏ, ਜਿਹੜੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗੇ ਹੋਏ ਹਨ ਜੀ।
ਪੌੜੀ। ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ, ਸਭ ਤੇਰੀ ਬਣਤ ਬੜਾਵਣੀ।
ਧੰਨ ਗੁਰੂ ਰਾਮਦਾਸ ਸੱਚੇ ਸਤਿਗੁਰ ਦੀ ਇਹ ਪਾਵਨ ਪੌੜੀ ਹੈ। ਗੁਰੂ ਮਹਾਰਾਜ ਜੀ ਨੇ ਇਸ ਪਾਵਨ ਪੌੜੀ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਵਡਿਆਈਆਂ ਕੀਤੀਆਂ ਨੇ। ਤੂੰ ਉਸ ਰੱਬ ਵਾਸਤੇ, ਵਾਹਿਗੁਰੂ ਵਾਸਤੇ ਵਰਤਿਆ ਗਿਆ ਸ਼ਬਦ ਹੈ ਥਾਨ, ਜਗ੍ਹਾ, ਥਨੰਤਰ, ਗੁਪਤ ਜਗ੍ਹਾ। ਉਹ ਜਗ੍ਹਾ ਜਿਹੜੀ ਗੁਪਤ ਹੋਵੇ, ਜਿਵੇਂ ਪਹਾੜਾਂ ਦੇ ਵਿੱਚ ਕੰਦਰਾਂ ਨੇ, ਚੂਹਿਆਂ ਦੀਆਂ ਖੁੱਡਾਂ ਨੇ, ਥਾਨ ਅੰਤਰ, ਜਗ੍ਹਾ ਦੇ ਹੋਰ ਅੰਦਰ, ਥਾਨ ਥਨੰਤਰ ਭਰਪੂਰ। ਹੇ ਵਾਹਿਗੁਰੂ, ਭਾਵੇਂ ਤੂੰ ਪ੍ਰਗਟ ਤੇ ਭਾਵੇਂ ਗੁਪਤ ਰੂਪ ਦੇ ਵਿੱਚ ਜਗ੍ਹਾ ਹੈ ਨਾ, ਉੱਥੇ ਤੂੰ ਵਿਆਪਕ ਹੈ। ਭਰਪੂਰ ਦਾ ਅਰਥ ਹੁੰਦਾ ਪਰਿਪੂਰਨ, ਕਿਤੇ ਵੀ ਊਣਾ ਨਹੀਂ ਹੈਗਾ, ਹਰ ਥਾਂ ਤੇ ਤੂੰ ਭਰਪੂਰ ਹੈ, ਹਰ ਥਾਂ ਤੇ ਵਿਆਪਕ ਹੈ। ਤੂੰ ਥਾਨ ਥਨੰਤਰ ਭਰਪੂਰ ਹੈ ਕਰਤੇ, ਹੇ ਮੇਰੇ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਤੂੰ ਹਰ ਥਾਂ ਤੇ ਵਿਆਪਕ ਹੈ, ਹਰ ਥਾਂ ਤੇ ਪਰਿਪੂਰਨ ਹੈ।
ਸਭ ਤੇਰੀ ਬਣਤ ਬਣਾਵਣੀ, ਇਹ ਸਾਰਾ ਕੁਝ ਬਣਤਰਾਂ ਨੇ ਨਾ ਜਿਹੜੀਆਂ, ਇਹ ਤੇਰੀਆਂ ਹੀ ਬਣਾਈਆਂ ਹੋਈਆਂ ਨੇ। ਮਨੁੱਖ ਕੋਲ ਇਤਨੀ ਸਮਰੱਥਾ ਨਹੀਂ ਕਿ ਉਹ ਆਪ ਦੇ ਵੱਲੋਂ ਕੋਈ ਬਣਤਰ ਬਣਾ ਸਕੇ। ਜੋ ਕੁਝ ਵੀ ਬਣਾਇਆ, ਏਡੇ ਏਡੇ ਪਹਾੜਾਂ ਦੀਆਂ ਬਣਤਰਾਂ ਨੇ, ਵੱਡੇ ਵੱਡੇ ਦਰਿਆ ਨੇ, ਨਦੀਆਂ ਨਾਲੇ ਨੇ, ਕਿੰਨਾ ਕੁਝ ਅਸੀਂ ਵੇਖਦੇ ਹਾਂ। ਕਹਿੰਦੇ ਨੇ ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਧਰਤੀਆਂ, ਕਿੰਨੇ ਕੁ ਚੰਦ ਸੂਰਜ ਨੇ। ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਕਵਾਤ। ਕਿਸੇ ਨੂੰ ਕੋਈ ਅਥਾਹ ਹੀ ਨਹੀਂ। ਇਹ ਸਾਰਾ ਕੁਝ ਜਿਹੜਾ ਹੈ ਇਹ ਤੇਰਾ ਬਣਾਇਆ ਹੋਇਆ ਹੈ ਜੀ।
ਰੰਗ ਪਰੰਗ ਸਿਸ਼ਟ ਸਭ ਸਾਜੇ, ਬਹੁ ਬਹੁ ਵਿਧ ਭਾਂਤਿ ਉਪਾਵਣੀ।
ਰੰਗ ਜਿਸ ਨੂੰ ਅਸੀਂ ਵੇਖ ਸਕਦੇ ਹਾਂ, ਪਰੰਗ ਜਿਸ ਨੂੰ ਅਸੀਂ ਨਹੀਂ ਵੇਖ ਸਕਦੇ। ਨਾਂ ਹੈਗੇ ਉਹਨਾਂ ਦੇ ਕਈ ਜਨਮ ਪਏ ਕੀਟ ਪਤੰਗਾ ਵਾਹਿਗੁਰੂ ਜੀ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਛ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਹੁੰਦਾ, ਪਤਾ ਨਹੀਂ ਕਿੰਨੇ ਕੁ ਕਰੋੜ ਜੂਨਾਂ ਨੇ ਜਿਹੜੀਆਂ ਆਬਾਦੀ ਹੈ, ਜਿਹੜੀ ਜੀਵ ਨੇ ਜਿਹੜੇ ਉਹ ਭੂਤ ਨੇ। ਮਿਰਗਾਚ, ਸੂਕਰ, ਇਸ ਤਰ੍ਹਾਂ ਆਦਿਕ ਭੂਤ, ਕੁਚਾ ਕੁਚੀਲ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਸਾਨੂੰ ਨਹੀਂ ਦਿਸਦੀਆਂ, ਇਹਨਾਂ ਨੂੰ ਫਿਰ ਪਰੰਗ ਆਖਿਆ ਜਾਂਦਾ। ਰੰਗ ਤੋਂ ਪਰੇ, ਪਰੰਗ ਰੰਗ ਤੋਂ ਪਰੇ, ਤੇ ਰੰਗ ਜਿਨ੍ਹਾਂ ਦੇ ਰੰਗ ਰੂਪ ਹੈਗੇ ਨੇ, ਜਿਹੜੇ ਦਿਸਣ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਰੰਗ ਆਖਿਆ ਜਾਂਦਾ, ਜਿਹੜੇ ਦਿਸਣ ਵਿੱਚ ਨਹੀਂ ਆਉਂਦੇ ਉਹਨਾਂ ਦੇ ਨਾਮ ਹੈਗੇ ਨੇ, ਉਹਨਾਂ ਨੂੰ ਪਰੰਗ ਆਖਿਆ ਜਾਂਦਾ। ਸਿਸ਼ਟ ਰੰਗ ਤੇ ਪਰੰਗ ਨੂੰ ਮਿਲ ਕੇ ਦੁਨੀਆ ਬਣਦੀ ਹੈ, ਰੰਗ ਤੇ ਪਰੰਗ ਨੂੰ ਮਿਲ ਕੇ ਦੁਨੀਆ ਬਣਦੀ ਹੈ। ਉਸ ਵਾਹਿਗੁਰੂ ਦੀ ਇੱਕ ਵੱਡੀ ਖੇਡ ਹੈ, ਉਹ ਇੱਕ ਹੈ, ਬਾਕੀ ਸਾਰਾ ਕੁਝ ਹੀ ਦਵੰਦ ਦੇ ਵਿੱਚ ਦੋ ਨੇ। ਉਹ ਵਾਹਿਗੁਰੂ ਇੱਕ ਹੈ, ਬਾਕੀ ਸਾਰਾ ਕੁਝ ਹੀ ਦੋ ਨੇ। ਸਾਡੇ ਦਿਮਾਗ ਵੀ ਦੋ ਨੇ। ਜਿਹੜਾ ਸੱਜੇ ਪਾਸੇ ਦਾ ਦਿਮਾਗ ਹੈ ਇਹ ਹਰ ਵਕਤ ਕੰਮ ਕਰਦਾ ਰਹਿੰਦਾ ਹੈ, ਜਿਹੜਾ ਖੱਬੇ ਪਾਸੇ ਦਾ ਦਿਮਾਗ ਹੈ ਇਹ ਉਦੋਂ ਕੰਮ ਕਰਦਾ ਹੈ ਜਦੋਂ ਅਸੀਂ ਇਕਾਂਤ ਹੋ ਕੇ ਕੁਝ ਕਰਨ ਲੱਗਦੇ ਹਾਂ। ਜਿਵੇਂ ਕੋਈ ਚੀਜ਼ ਹੈ ਅਸੀਂ ਚੁੱਕਣ ਲੱਗੇ ਹਾਂ, ਇਕਾਂਤ ਦੇ ਵਿੱਚ ਹੋ ਗਏ ਹਾਂ ਵੀ ਸਾਨੂੰ ਕੋਈ ਵੇਖ ਤਾਂ ਨਹੀਂ ਰਿਹਾ, ਅਸੀਂ ਚੋਰੀ ਕਰਨ ਲੱਗੇ ਹਾਂ। ਹੁਣ ਜਿਹੜਾ ਦਿਮਾਗ ਕੰਮ ਕਰਦਾ ਸੀ ਉਹ ਤੇ ਕਰੀ ਜਾਂਦਾ, ਜਿਹੜਾ ਖੱਬੇ ਪਾਸੇ ਵਾਲਾ ਅੱਧਾ ਦਿਮਾਗ ਸੁੱਤਾ ਪਿਆ ਸੀ ਉਹ ਜਾਗ ਪਿਆ, ਨਾ ਭਾਈ ਕੋਈ ਵੇਖ ਲਏਗਾ। ਦਿਮਾਗ ਵੀ ਦੋ ਨੇ। ਜਦ ਅਸੀਂ ਸੋਚਦੇ ਹਾਂ ਤੇ ਉਲਝਣ 'ਚ ਪੈ ਜਾਂਦੇ ਹਾਂ, ਮੈਂ ਆਹ ਕਰਾਂ ਤੇ ਆਹ ਨਾ ਕਰਾਂ, ਉਦੋਂ ਦੋਵੇਂ ਦਿਮਾਗ ਵੱਖੋ ਵੱਖਰੇ ਹੋ ਜਾਂਦੇ ਨੇ, ਕੁਝ ਵੀ ਨਹੀਂ। ਇੱਕ ਕਹਿੰਦਾ ਕਰ ਲੈ, ਇੱਕ ਕਹਿੰਦਾ ਨਾ ਕਰ। ਜਦੋਂ ਦੋਵੇਂ ਦਿਮਾਗ ਇੱਕ ਹੋ ਜਾਂਦੇ ਨੇ, ਇਹਨੂੰ ਇਕਾਗਰ ਆਖਿਆ ਜਾਂਦਾ ਹੈ। ਇੱਕ ਮਨ ਹੋਏ ਇੱਕ ਚਿੱਤ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸ਼ਲੋਕਾਂ ਦੇ ਅੰਦਰ ਸਮਝਾਇਆ ਵੀ ਮਨ ਤੇ ਚਿੱਤ ਭਾਵ ਦਿਮਾਗ ਦੋਵੇਂ ਇੱਕ ਹੋ ਜਾਣ।
ਜਿਹਨੂੰ ਚਤੁਸ਼ਟਾ ਕਰਨ ਕਰਕੇ ਚਿੱਤ ਆਖਿਆ ਜਾਂਦਾ ਹੈ। ਰੋ ਵਿਚਾਰ ਮੈਂ ਇਸ ਖੁਲਾਸੇ ਵੱਲ ਨਾ ਜਾਵਾਂ, ਸਮਾਂ ਹੋ ਗਿਆ। ਰੰਗ ਪਰੰਗ ਸ੍ਰੇਸ਼ਟ ਸਭ ਸਾਜੀ। ਉਸ ਪਰਮਾਤਮਾ ਨੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਬਣਾ ਕੇ ਇਸ ਸ੍ਰਿਸ਼ਟੀ ਨੂੰ ਸਾਜਣਾ ਕੀਤਾ। ਬਹੁ ਬਹੁ ਬਿਧ, ਇੱਕ ਤਰ੍ਹਾਂ ਦੀ ਨਹੀਂ ਹੈਗੀ, ਬਹੁ ਬਹੁ ਬਿਧ, ਬੜੀਆਂ ਵਿਧੀਆਂ ਦੇ ਨਾਲ, ਕੋਈ ਕਿਸੇ ਵਿਧੀ ਨਾਲ, ਕਿਸੇ ਦੇ ਪੂਛ ਲਾਤੀ, ਕਿਸੇ ਦੇ ਸਿੰਗ ਲਾਤੇ, ਕਿਸੇ ਦੇ ਸਿੰਗ ਨਹੀਂ ਲੈ ਇਕੱਲੀ ਪੂਛ ਲਾਈ ਹੈ, ਕਿਸੇ ਦੇ ਸਿੰਗ ਤੇ ਪੂਛ ਦੋਵੇਂ ਨਹੀਂ ਹੈਗੇ। ਭਾਂਤ ਉਪਾਵਨੀ, ਇਹ ਭਾਂਤ ਭਾਂਤ ਦੀ ਪੈਦਾ ਕੀਤੀ ਹੋਈ ਹੈ ਜੀ।
ਸਭ ਤੇਰੀ ਜੋਤ ਜੋਤੀ ਵਿੱਚ ਵਰਤੈ, ਗੁਰਮਤਿ ਤੁਧੈ ਲਾਵਣੀ।
ਹੇ ਮੇਰੇ ਵਾਹਿਗੁਰੂ, ਸਾਰਿਆਂ ਦੇ ਵਿੱਚ ਤੇਰੀ ਜੋਤ ਹੈ ਤੇ ਤੂੰ ਵਰਤਾਰਾ ਕਿਵੇਂ ਕਰਦਾ ਹੈ ਆਪਣੀ ਜੋਤ ਦੇ ਨਾਲ? ਸਭ ਤੇਰੀ ਜੋਤ, ਕੋਈ ਵੀ ਤੇਰੀ ਜੋਤ ਤੋਂ ਬਿਨਾਂ ਨਹੀਂ ਹੈਗਾ। ਜੋਤੀ ਵਿੱਚ ਵਰਤੇ, ਤੂੰ ਆਪਣੀ ਜੋਤ ਦੇ ਨਾਲ ਹੀ ਸਾਰਿਆਂ ਦੇ ਨਾਲ ਵਰਤ ਰਿਹਾ ਹੈ। ਬੜੀ ਅਜੀਬ ਗੱਲ ਹੈ, ਬੜੀ ਅਨੋਖੀ ਗੱਲ ਹੈ, ਬੜੀ ਅਚਰਜ ਹੈ, ਕੌਤਕੀ ਹੈ। ਗੁਰਮਤੀ ਤੁਧੈ ਲਾਵਣੀ, ਹੇ ਵਾਹਿਗੁਰੂ, ਗੁਰੂ ਦੀ ਮੱਤ ਦੇ ਨਾਲ ਤੁਧੈ ਲਾਵਣੀ। ਕੋਈ ਵਿਰਲੀ ਜੋਤ ਹੈ ਜਿਹਨੂੰ ਆਪਣੇ ਨਾਲ ਲਾ ਲੈਣਾ ਹੈ। ਜੋਤਾਂ ਸਾਰੀਆਂ ਹੀ ਤੇਰੀਆਂ ਨੇ, ਸਾਰੀਆਂ ਦੇ ਵਿੱਚ ਤੂੰ ਆਪਣੀ ਜੋਤ ਦੇ ਨਾਲ ਵਰਤਾਰਾ ਕਰ ਰਿਹਾ ਹੈ। ਤੇ ਕਿਸੇ ਨੂੰ ਗੁਰੂ ਦੀ ਮੱਤ ਦੇ ਕੇ ਉਸ ਦੀ ਜੋਤ ਭਾਵ ਬੁੱਧੀ ਨੂੰ ਤੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ ਜੀ।
ਜਿਨ ਹੋਹਿ ਦਇਆਲ ਤਿਨ ਸਤਿਗੁਰ ਮਿਲੈ, ਮੁਖ ਗੁਰਮੁਖ ਹਰ ਸਮਝਾਵਣੀ।
ਜਿਹਦੇ ਤੇ ਤੂੰ ਦਿਆਲੂ ਹੋ ਜਾਣਾ, ਉਹਨੂੰ ਸੱਚਾ ਸਤਿਗੁਰ ਮਿਲਦਾ, ਦੂਜੇ ਨੂੰ ਗੁਰੂ ਨਹੀਂ ਮਿਲਦਾ। ਜੇ ਮਿਲ ਵੀ ਜਾਵੇ ਤੇ ਅਸੀਂ ਅਧੂਰੇ ਰਹਿ ਜਾਂਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਸਨ। ਕਈ ਇਸ ਤਰ੍ਹਾਂ ਦੇ ਪ੍ਰਾਣੀ ਸਨ ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦੀ ਛਤਰ ਛਾਇਆ ਦਾ ਪਤਾ ਹੀ ਨਹੀਂ ਸੀ, ਗਿਆਨ ਹੀ ਨਹੀਂ ਸੀ, ਸੋਝੀ ਨਹੀਂ ਸੀ। ਤੇ ਕਈ ਸਨ ਉਹਨਾਂ ਤੇ ਕਿਰਪਾ ਸੀ, ਉਹ ਗੁਰੂ ਮਹਾਰਾਜ ਜੀ ਨੂੰ ਯਾਦ ਕਰਦੇ ਸਨ, ਤੂੰ ਸਾਨੂੰ ਆਣ ਕੇ ਦਰਸ਼ਨ ਦੇ, ਸਾਨੂੰ ਮਿਲ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਸ ਤੇ ਤੂੰ ਦਿਆਲ ਹੁੰਦਾ ਨਾ, ਤੇਰੇ ਸਤਿਗੁਰ ਮਿਲੇ। ਸੱਚਾ ਸਤਿਗੁਰ ਉਹਨਾਂ ਨੂੰ ਮਿਲਦਾ, ਦੂਜੇ ਨੂੰ ਨਹੀਂ ਮਿਲਦਾ। ਮੁਖ ਗੁਰਮੁਖ ਹਰ ਸਮਝਾਵਣੀ, ਮੁਖ ਆਪਣੇ ਮੁਖ ਦੇ ਨਾਲ ਗੁਰਮੁਖ ਗੁਰਮੁਖਾਂ ਨੂੰ ਹਰ ਹਰੀ ਪਰਮਾਤਮਾ ਸਮਝਾਵਣੀ, ਆਪ ਸਮਝਾਉਣਾ ਕਰਦਾ ਹੈ ਜੀ।
ਸਭ ਬੋਲੋ ਰਾਮ ਰਮੋ ਸ਼੍ਰੀ ਰਾਮ ਰਮੋ, ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ।
ਧੰਨ ਗੁਰਬਾਣੀ ਦਾ ਅਸੂਲ ਹੈ, ਗੁਰੂ ਮਹਾਰਾਜ ਜੀ ਸ਼ਬਦ ਦੇ ਆਖਰ ਦੇ ਵਿੱਚ ਜਾਂ ਅਰਦਾਸ ਹੁੰਦੀ ਹੈ, ਬੇਨਤੀ ਹੁੰਦੀ ਹੈ ਜਾਂ ਸੁਝਾਅ ਹੁੰਦਾ ਹੈ, ਉਸ ਪ੍ਰਭੂ ਪਰਮਾਤਮਾ ਦੀ ਵਡਿਆਈ ਹੁੰਦੀ ਹੈ। ਸੋ ਧੰਨ ਗੁਰੂ ਰਾਮਦਾਸ ਜੀ ਆਖਰੀ ਤੁਕ ਦੇ ਅੰਦਰ ਰੱਬ ਦੀ ਵਡਿਆਈ ਕਰਦੇ ਨੇ, ਸਾਨੂੰ ਪ੍ਰੇਰਨਾ ਦਿੰਦੇ ਨੇ। ਸਭ ਬੋਲੋ, ਹੁਣ ਆਪਾਂ ਸਾਰਿਆਂ ਨੇ ਆਖਣਾ ਰਾਮ ਰਮੋ। ਰਾਮ ਆਖਣਾ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ, ਸ੍ਰੀ ਰਾਮ, ਸ਼੍ਰੋਮਣੀ ਰਾਮ।
ਉਹ ਪ੍ਰਭੂ ਪਰਮਾਤਮਾ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਸ਼੍ਰੋਮਣੀ ਰਾਮ ਹੈ ਤੇ ਸਭ ਤੋਂ ਵੱਡਾ ਹੈ ਰਮੋ। ਜਿਤ ਦਾਲਦ ਦੁੱਖ ਭੁੱਖ ਸਭ ਲਹਿ ਜਾਵਣੀ, ਜਿੰਦੀ ਕਿਰਪਾ ਦੇ ਨਾਲ ਸਾਰੇ ਪ੍ਰਕਾਰ ਦੇ ਦਲਿੱਦਰ, ਸਾਰੇ ਪ੍ਰਕਾਰ ਦੇ ਦੁੱਖ ਤੇ ਸਾਰੇ ਪ੍ਰਕਾਰ ਦੀਆਂ ਭੁੱਖਾਂ ਨੇ ਨਾ ਜਿਹੜੀਆਂ ਸਭ ਲਹਿ ਜਾਵਣੀ, ਸਾਰੀਆਂ ਹੀ ਲਹਿ ਜਾਂਦੀਆਂ ਨੇ। ਇਤਨੀ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੱਚੇ ਸਤਿਗੁਰ ਕਿਰਪਾ ਕਰ ਰਹਿਮਤ ਕਰਨ। ਆਪ ਸੰਗਤਾਂ ਦਾ ਸਰਵਣ ਕੀਤਾ, ਦਾਸਰੀਆਂ ਦੀਆਂ ਸੇਵਾਵਾਂ ਕੀਤੀਆਂ, ਗੁਰੂ ਦਰ ਤੇ ਦਰ ਪ੍ਰਵਾਨ ਹੋਣ। ਦੇਹੋ ਸੱਜਣ ਆਸੀਸੜੀਆ, ਜੋ ਹੋਵੇ ਸਾਹਿਬ ਸਿਉ ਮੇਲ।
ਜਿਨ ਹੋਈ ਦਇਆਲ ਤਿਨ ਸਤਿਗੁਰ ਮਿਲੈ, ਮੁਖ ਗੁਰਮੁਖ ਹਰ ਸਮਝਾਵਣੀ। ਸਭ ਬੋਲੋ ਰਾਮ ਰਮੋ, ਸ਼੍ਰੀ ਰਾਮ ਰਮੋ।
ਜਿਤ ਦਾਲਦ ਦੁੱਖ ਭੁੱਖ ਸਭ ਲਹਿ ਜਾਵਣੀ।
ਜਿਤ ਦਾਲਦ ਦੁੱਖ ਭੁਖ ਸਭ ਲਹਿ ਜਾਵਣੀ।
ਆਏ ਪ੍ਰਭ।